ਹਾਂ ਵੀ ਮਿੱਤਰੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਫੇਰ ਆਪਾਂ ਆਪਣੇ ਨਾਲ 911 ਲੈ ਕੇ ਆਏ ਆਂਗੇ। ਉਸ ਦਿਨ ਸੀਗਾ ਵਾਹਣ ਥੋੜਾ ਜਿਹਾ ਕੱਲਾ ਸੁਹਾਗਾ ਇੱਕ ਵਾਰੀ ਮਾਰਿਆ ਹੋਇਆ। ਅੱਜ ਆਹ ਵਾਹਣ ਦੇ ਦੋ ਵਾਰੀ ਸੁਹਾਗਾ ਮਾਰਿਆ ਤੇ ਉੱਤੇ ਹੀ ਮੀਂਹ ਪਿਆ ਹੋਇਆ ਵਾਹਣ ਦੇ। ਅੱਜ ਛਿੜਾ ਹੈਗਾ 13 ਹਲ 911 DI। ਇਹ 911 ਦੇ ਮਿੱਤਰੋ ਆਪਣੇ ਤੇ ਸੋਨਾਲੀਕੇ ਦਾ ਇੰਜਣ ਧਰਿਆ ਹੋਇਆ ਹੈਗਾ। ਦੇਖੋ ਕੀ ਕਰਦਾ ਫਿਰ। ਲਿਫਟ ਬਿਲਕੁਲ ਨੀਚੇ ਆ। ਦੇਖੋ ਧੂੰਆਂ ਆਉਂਦਾ, ਬੱਦਲ ਜੇ ਬਣਾ ਬਣਾ ਕੱਢਦਾ। ਜਮਾ ਤੱਪੜ ਵਾਹਣ ਆ ਮਿੱਤਰੋ। ਆਹ ਦੇਖੋ ਟਾਇਰ ਵੀ ਉਧਰ ਹਲ ਦੇਖੋ ਮਿੱਤਰੋ। ਦੇਖੋ ਵੀ ਮਿੱਤਰੋ, ਆਉਂਦਾ ਪਰੋਲੇ। ਦੱਸੋ ਕਮੈਂਟਾਂ 'ਚ ਕਿਵੇਂ ਲੱਗਦਾ ਫਿਰ। ਆਹ ਦੇਖੋ, ਵਾਹਣ ਦੀ ਤਾਂ ਗਿੱਲੀ ਮਿੱਟੀ ਕੱਢਦਾ ਤੇਰਾ ਦਾ ਕਿਸੇ ਕੋਡੇ 'ਚ ਤਾਂ। ਮੀਂਹ ਪਿਆ ਹੋਇਆ ਮਿੱਤਰੋ, ਆਹ ਵਾਹਣ ਤੇ ਤੱਪੜ ਆ ਜਮਾ ਵਾਹਣ, ਦੋ ਵਾਰੀ ਸੁਹਾਗਾ ਵੱਜਿਆ ਹੋਇਆ। ਤੇ ਗਰਮ ਵਾਲੀ ਉਹਦਾ ਕੁਛ ਵੀ ਨਹੀਂ ਪਾਇਆ, ਥੋੜਾ ਜਿਹਾ ਪਾਇਆ। ਲਾਟਾਂ ਉਡਾ ਦੀਆਂ ਮਿੱਤਰੋ, ਲਾਟਾਂ। ਦੱਸੋ ਮਿੱਤਰੋ ਕਮੈਂਟ ਕਰਕੇ ਕਿਵੇਂ ਲੱਗ ਰਿਹਾ। ਲੀਵਰ ਮਾੜਾ ਜਿਹਾ ਉੱਚਾ, ਅੱਜ ਉਸ ਦਿਨ ਜਮਾ ਨੀਚੇ ਸੀਗਾ। ਹੁਣ ਦੇਖ ਸਕਦੇ ਹੋ ਹਲ ਬਹੁਤ ਨੀਚੇ ਆ। ਮੋੜ ਤੇ ਵੀ ਹਲ ਚੱਕਣ ਦੀ ਲੋੜ ਨਹੀਂ ਮਿੱਤਰੋ, ਆਪ ਹੀ ਨਿਕਲੂਗਾ। ਬੱਦਲ ਜੇ ਬਣਾ ਕੇ ਆਪ ਹੀ ਲੰਘ ਜਾਣਾ ਮਿੱਤਰੋ, ਪਰਵਾਹ ਹੀ ਨਹੀਂ ਝੋਟੇ ਨੂੰ। ਦੱਸੋ ਕਮੈਂਟਾਂ 'ਚ ਕਿਵੇਂ ਲੱਗੀ ਵੀਡੀਓ, ਹੈਗੀ ਆ ਜਾਨ ਕਿ ਨਹੀਂ? ਆਹ ਦੇਖੋ ਇੱਧਰ ਮਿੱਤਰੋ, ਗਿੱਲ ਕੱਢਤੀ ਥੱਲੋਂ। ਮੀਂਹ ਪੈਣ ਨੂੰ ਤਾਂ ਬਹੁਤ ਦਿਨ ਹੋ ਗਏ, 10-15 ਦਿਨ ਹੋ ਗਏ ਮਿੱਤਰੋ ਮੀਂਹ ਪਏ ਨੂੰ। ਵਾਹਣ ਜੰਮ ਗਿਆ ਸੀਗਾ। ਪਹਿਲਾਂ ਤਵੀਆਂ ਨਾਲ ਵਾਹ ਕੇ ਰੇਹ ਪਾ ਕੇ ਸੁਹਾਗਾ ਮਾਰਿਆ ਹੋਇਆ ਮਿੱਤਰੋ ਕੱਲਾ। ਦੇਖੋ ਫੇਰ ਵੀ ਹਲ ਪੂਰੇ ਸਿਰਾ ਲੱਗ ਰਹੇ ਆ, 13 ਹਲ ਨੇ।